Punjab ਇਸ ਵੇਲੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। ਲੋਕ ਸਭਾ ਚੋਣਾਂ ਦੇ ਲਈ Khaira ਹੋਏ ਸਰਗਰਮ, ਬਠਿੰਡਾ ਵਿੱਚ ਕੀਤਾ ਪਾਰਟੀ ਦਫ਼ਤਰ ਦਾ ਉਦਘਾਟਨ। ਸਾਰੀਆਂ ਹਮਖਿਆਲੀ ਪਾਰਟੀਆਂ ਨੂੰ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਸ਼ਾਮਲ ਹੋਣ ਦਾ ਦਿੱਤਾ ਸੱਦਾ। ਮਾਈਨਿੰਗ ਮਾਫੀਆ ਖਿਲਾਫ ਸਖਤ ਹੋਏ Khaira, ਕਿਹਾ Punjab ਦਾ ਰੈਵਨਿਊ ਜਾ ਰਿਹਾ ਹੈ ਲੁੱਟਿਆ। ਸਿਮਰਜੀਤ Singh Bains ਨੇ ਕੁਲਬੀਰ Singh ਜੀਰਾ ਦੇ ਬਿਆਨ ਤੇ ਕਾਂਗਰਸ ਦਾ ਕੀਤਾ ਘਿਰਾਓ, ਕਿਹਾ ਕਾਂਗਰਸੀ ਪਹਿਲਾਂ ਆਪਣੀ ਪੀੜ੍ਹੀ ਥੱਲੇ ਫੇਰਨ ਸੋਟਾ। ਸਿਮਰਜੀਤ Bains ਨੇ ਕਿਹਾ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਜਲਦ ਹੋਣਗੇ ਅਹੁਦੇ ਤੈਅ, ਜਲਦ ਹੀ ਚੇਅਰਮੈਨ ਤੇ ਬੁਲਾਰੇ ਦਾ ਕੀਤਾ ਜਾਵੇਗਾ ਐਲਾਨ। ਸਿਮਰਜੀਤ Bains ਨੇ Bhagwant Mann ਨੂੰ ਸ਼ਰਾਬ ਨਾ ਪੀਣ ਦੀ ਕੀਤੀ ਅਪੀਲ। ਮੁਕਤਸਰ ਦੇ ਮਾਘੀ ਮੇਲੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸਿਆਸੀ ਕਾਨਫਰੰਸ। Parkash Singh Badal ਨੇ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦਾ ਕੀਤਾ ਗੁਣਗਾਨ। 1984 ਦੇ ਸਾਕੇ ਲਈ ਕਾਂਗਰਸ ਦੀ ਸਰਕਾਰ ਨੂੰ ਠਹਿਰਾਇਆ ਜ਼ਿੰਮੇਵਾਰ। ਮਾਘੀ ਮੇਲੇ ਤੇ Sukhbir Singh Badal ਨੇ ਸਿਆਸੀ ਕਾਨਫਰੰਸ ਨੂੰ ਕੀਤਾ ਸੰਬੋਧਿਤ। All India Sikh Student Federation ਦੇ ਪ੍ਰਧਾਨ ਕਰਨੈਲ Singh ਪੀਰ ਮੁਹੰਮਦ ਹੋਏ ਟਕਸਾਲੀ ਅਕਾਲੀ ਦਲ ਵਿੱਚ ਸ਼ਾਮਲ। ਪੀਰ ਮੁਹੰਮਦ ਨੇ ਕਿਹਾ ਕੁਰਸੀ ਦੀ ਲਾਲਸਾ ਨਹੀਂ ਬਲਕਿ ਕੌਮੀ ਜਜ਼ਬੇ ਨਾਲ ਪਾਰਟੀ ਵਿੱਚ ਹੋਏ ਨੇ ਸ਼ਾਮਿਲ। ਹੁਣ ਕਰਦੇ ਹਾਂ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Sukhpal Singh Khaira ਦੀ ਨਵੀਂ ਪਾਰਟੀ Punjabi ਏਕਤਾ ਪਾਰਟੀ ਦੀ। Sukhpal Singh Khaira ਨੇ ਬਠਿੰਡਾ ਵਿਖੇ Punjabi ਏਕਤਾ ਪਾਰਟੀ ਦੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ। ਉਦਘਾਟਨ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Sukhpal Singh Khaira ਨੇ ਕਿਹਾ ਕਿ ਪਾਰਟੀ Punjab ਡੈਮੋਕ੍ਰੈਟਿਕ ਅਲਾਇੰਸ ਦੀਆਂ ਸੰਭਾਵਨਾਵਾਂ ਬਾਰੇ ਵਿਚਾਰ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਾਰੀਆਂ ਹਮਖਿਆਲੀ ਪਾਰਟੀਆਂ ਨੂੰ ਇੱਕ ਹੋ ਕੇ ਰਵਾਇਤੀ ਪਾਰਟੀਆਂ ਦੇ ਖਿਲਾਫ ਚੋਣਾਂ ਲੜਨ ਦਾ ਸੱਦਾ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਮਾਈਨਿੰਗ ਮਾਫੀਆ ਦੀ ਗੱਲ ਵੀ ਕੀਤੀ। ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਮਾਈਨਿੰਗ ਮਾਫੀਆ ਨੂੰ ਠੱਲ ਪਾਉਣਾ ਬਹੁਤ ਜ਼ਰੂਰੀ ਹੈ। ਹੋਰ ਕੀ ਕਿਹਾ Sukhpal Singh Khaira ਨੇ, ਆਓ ਸੁਣਦੇ ਹਾਂ।
ਦੇਖੋ, ਗੱਲ ਇਹ ਆ, ਪ੍ਰੈਕਟੀਕੈਲਿਟੀ ਕੀ ਆ ਕਿ ਅੱਜ ਦੀ ਡੇਟ ਵਿੱਚ ਆਮ ਆਦਮੀ ਪਾਰਟੀ ਦਾ ਸਾਰਾ ਬੇਸ ਇਰੋਡ ਹੋ ਚੁੱਕਾ Punjab ਚੋਂ। ਮੈਂ ਹੰਕਾਰ ਨਾ ਸਮਝਣਾ, 90% ਉਹਨਾਂ ਦਾ ਜਿਹੜਾ ਕੇਡਰ ਸੀਗਾ ਉਹ ਸਾਡੇ ਨਾਲ ਆ ਚੁੱਕਾ ਵਾ।
ਔਰ ਥੋੜੇ ਜਿਹੇ ਉਹਨਾਂ ਦੇ ਬੰਦਿਆਂ ਦੇ ਨਾਲ ਉਹ ਇਕੱਲੇ ਲੜਨ ਦੀ Punjab ਵਿੱਚ ਸਮਰੱਥਾ ਨਹੀਂ ਰੱਖਦੇ। It is better not to waste opposition votes. ਤੇ ਅਗਰ ਪਹਿਲਾਂ ਉਹ ਵੀ ਕੋਈ ਥੋੜਾ ਬਹੁਤਾ ਅੱਛੀ, ਕਿਉਂਕਿ ਅੱਜ ਤੱਕ ਤਾਂ ਉਹ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਹੇ। ਮੈਂ ਨਫ਼ਰਤ ਦੀ ਭਾਵਨਾ ਨਾਲ ਕੰਮ ਨਹੀਂ ਕਰਦਾ। ਮੇਰਾ ਏਜੰਡਾ ਹੈਗਾ ਆਪਣੀ ਸਟੇਟ ਨੂੰ, ਸਾਡਾ ਏਜੰਡਾ ਆਪਣੀ ਸਟੇਟ ਨੂੰ ਠੀਕ ਕਰਨਾ। So let us see what sort of reaction they give. Auction ਹੁੰਦੀ, ਉਹ ਕਹਿੰਦੇ ਜੀ ਪੰਜ ਮਾਈਨਾਂ ਕਲੱਬ ਕਰਕੇ ਅਸੀਂ ਇਕੱਠੀ ਆਕਸ਼ਨ ਕਰਾਂਗੇ ਤਾਂ ਕਿ ਕਾਰਪੋਰੇਟ ਵਪਾਰੀ ਜਿਹੜੇ ਨੇ ਇਸ ਮਾਈਨਿੰਗ ਬਿਜ਼ਨਸ ਵਿੱਚ ਉਹਦੇ ਤੇ ਕਬਜ਼ਾ ਕਰ ਸਕਣ, ਅਮੀਰ ਆਦਮੀ। ਔਰ ਇਸੇ ਤਰ੍ਹਾਂ ਹੀ ਮਾਈਨਿੰਗ ਤੋਂ ਇਲਾਵਾ ਜਿਹੜਾ ਲਿਕਰ ਦਾ ਟ੍ਰੇਡ ਹੈ Punjab ਦੇ ਵਿੱਚ, ਉਹ ਭਾਵੇਂ ਕਹਿਣ ਨੂੰ ਠੇਕੇ ਆ, ਪਰ ਉਹ ਅਲਟੀਮੇਟਲੀ ਕਦੀ ਦੀਪ ਮਲਹੋਤਰੇ ਦੀ ਮੋਨੋਪੋਲੀ ਹੋ ਜਾਂਦੀ ਅਕਾਲੀਆਂ ਦੇ ਵੇਲੇ ਤੇ ਕਾਂਗਰਸ ਵੇਲੇ ਪੌਂਟੀ ਚੱਢਿਆਂ ਦੀ ਹੋ ਜਾਂਦੀ ਹੈ। ਉਹਦੇ ਨਾਲ ਵੀ ਬਹੁਤ ਸਾਰਾ ਜਿਹੜਾ ਨੌਜਵਾਨ ਤਬਕਾ ਜਿਹੜਾ ਉਹ ਅਕੋਮੋਡੇਟ ਹੋ ਸਕਦਾ। ਮਾਈਨਿੰਗ ਨੂੰ ਅਗਰ ਫਰਜ਼ ਕਰੋ ਅਸੀਂ ਡੀ ਮੋਨੋਪੋਲਾਈਜ਼ ਕਰਕੇ let's say mining the corporation ਬਣਾਉਣੇ ਆ Punjab ਦੇ ਵਿੱਚ, ਅਸੀਂ ਰੈਗੂਲਰ EMPLOYMENT ਦੇ ਸਕਦੇ ਹਾਂ ਹਜ਼ਾਰਾਂ ਨੌਜਵਾਨਾਂ ਨੂੰ।
ਲੋਕ ਇਨਸਾਫ ਪਾਰਟੀ ਦੇ ਆਗੂ ਸਿਮਰਜੀਤ Singh Bains ਨੇ ਇੱਕ ਵਾਰ ਫਿਰ ਤੋਂ ਕਾਂਗਰਸ ਤੇ ਸਿਆਸੀ ਹਮਲਾ ਕੀਤਾ ਹੈ। ਕਾਂਗਰਸ ਦੇ ਵਿਧਾਇਕ ਕੁਲਬੀਰ Singh ਜ਼ੀਰਾ ਦੁਆਰਾ ਪੁਲਿਸ ਅਧਿਕਾਰੀਆਂ ਤੇ ਨਸ਼ੇ ਦੇ ਕਥਿਤ ਇਲਜ਼ਾਮਾਂ ਤੋਂ ਬਾਅਦ ਸਿਮਰਜੀਤ Singh Bains ਨੇ ਕਿਹਾ ਹੈ ਕਿ ਪੁਲਿਸ ਅਧਿਕਾਰੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਦਕਿ ਇਸ ਦੇ ਉਲਟ ਕੁਲਬੀਰ Singh ਜ਼ੀਰਾ ਨੂੰ ਹੀ ਨੋਟਿਸ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਹੈ।
ਅਸਲ ਦੇ ਵਿੱਚ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਸੱਚ ਬੋਲਣਾ ਔਖਾ, ਸੱਚ ਸੁਣਨਾ ਔਖਾ। ਦੂਜਾ ਨੰਬਰ ਹੈਗਾ ਕਿ ਬੋਲਣ ਤੋਂ ਪਹਿਲਾਂ ਆਪਣੀ ਪੀੜ੍ਹੀ ਹੇਠ ਵੀ ਜ਼ਰੂਰ ਸੋਟਾ ਫੇਰਨਾ ਚਾਹੀਦਾ। ਤੁਸੀਂ ਧਰਮ ਕਰਮ ਦੀਆਂ ਗੱਲਾਂ ਕਰੋ ਤੇ ਆਪਣੀ ਜੇਬ ਦੇ ਵਿੱਚ ਖੁੰਡਾ ਉਸ ਤਰ੍ਹਾਂ ਰੱਖਿਆ ਹੋਵੇ। ਜੇ ਅੱਜ ਫਿਰੋਜ਼ਪੁਰ ਦੇ ਵਿੱਚ ਮਾਈਨਿੰਗ ਦੀ ਗੱਲ ਕਰਦੇ ਆ ਤੇ ਕਿਹਦਾ ਨਾਮ ਆਉਂਦਾ? ਜੇ ਕਾਂਗਰਸ ਪਾਰਟੀ ਦੇ ਇੱਕ ਵਿਧਾਇਕ ਨੇ ਇਹ ਗੱਲ ਕਹਿਤੀ ਕਿ Punjab ਪੁਲਿਸ ਸਾਡੇ ਜ਼ਿਲ੍ਹੇ ਦੇ ਵਿੱਚ ਸ਼ਰਾਬ ਵਿਕਾ ਰਹੀ ਹੈ, ਮਾਫੀਆ Punjab ਪੁਲਿਸ ਦੇ ਅਫਸਰ ਚਲਾ ਰਹੇ ਆ, ਤੇ ਉਹਨੇ ਸੱਚਾਈ ਪੇਸ਼ ਕਰਤੀ। ਪਰ ਸੱਚਾਈ ਪੇਸ਼ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਹੇਠ ਵੀ ਜ਼ਰੂਰ ਸੋਟਾ ਫੇਰਨਾ ਚਾਹੀਦਾ ਵੀ ਆਪਾਂ ਖੁਦ ਕਿੰਨੇ ਕੁ ਇਮਾਨਦਾਰ ਹੈਗੇ ਆ। ਅਸੀਂ ਮਹਾਂ ਗੱਠਜੋੜ ਜਿਹੜਾ ਚਾਰ ਧਿਰਾਂ ਜਿਹਦੇ ਵਿੱਚ ਸ਼ਾਮਲ ਆ, ਆਉਣ ਵਾਲੇ ਦਿਨਾਂ ਦੇ ਵਿੱਚ ਚੰਗੇ ਹੋਰ ਜਿਹੜੇ Punjab ਦੇ ਹਿਤੈਸ਼ੀ ਲੋਕ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। 13 ਦੀਆਂ 13 ਲੋਕ ਸਭਾ ਸੀਟਾਂ ਵੋਟਰਾਂ ਤੇ ਪੰਜਾਬੀਆਂ ਦੀ ਸਪੋਰਟ ਸਦਕਾ ਲੜਾਂਗੇ, ਕਿਉਂਕਿ ਅੱਜ Punjabi ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਵੀ ਬਾਦਲਾਂ ਤੋਂ ਸਤੇ ਹੋਏ 10 ਸਾਲ ਕੁੱਟ ਖਾ ਕੇ ਲੁਟਾਉਂਦੇ ਰਹੇ Punjab ਨੂੰ, ਕਾਂਗਰਸ ਲੈ ਆਏ, ਕਾਂਗਰਸ ਵੀ ਉਸੇ ਰਸਤੇ ਤੇ ਉਦੋਂ ਵੀ ਚਾਰ ਕਦਮ ਅੱਗੇ ਬਾਦਲਾਂ ਤੋਂ ਵੀ ਹੋ ਤੁਰੀ। ਅੱਜ Punjabi ਵੋਟਰ ਤਬਦੀਲੀ ਦੇ ਰੌਂ ਦੇ ਵਿੱਚ ਆ। ਮਹਾਗਠਜੋੜ Punjab ਡੈਮੋਕ੍ਰੈਟਿਕ ਅਲਾਇੰਸ Punjab ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਲੜੇਗਾ। ਹਾਂ, ਮੀਟਿੰਗ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਡਾਕਟਰ ਮੇਘਰਾਜ ਜਿਹੜੇ ਮਾਇਆਵਤੀ ਜੀ ਹੋਰਾਂ ਨੇ ਭੇਜਿਆ, ਰਾਜੂ ਜੀ ਪ੍ਰਧਾਨ, ਡਾਕਟਰ ਧਰਮਵੀਰ ਗਾਂਧੀ, Khaira ਸਾਹਿਬ ਲੋਕ ਇਨਸਾਫ ਪਾਰਟੀ, ਅਸੀਂ ਉਹ ਮੀਟਿੰਗ ਦੇ ਵਿੱਚ ਬੜਾ ਡਿਟੇਲ ਡਿਸਕਸ਼ਨ ਕੀਤਾ ਵੀ ਕਿਹੜੇ ਲੋਕ ਸਭਾ ਹਲਕੇ ਤੋਂ ਕੌਣ ਚੰਗੀ ਜਿਹੜੀ ਆ ਵਿਨੇਬਿਲਟੀ ਕਿਹਦੀ ਹੈਗੀ ਆ, ਕੌਣ ਚੰਗੀ ਪਕੜ ਰੱਖਦਾ। ਇਹਨਾਂ ਸੰਭਾਵਨਾਵਾਂ ਦਾ ਪਤਾ ਲਾਉਣ ਵਾਸਤੇ ਅਸੀਂ ਮੀਟਿੰਗ ਰੱਖੀ, ਲੰਬਾ ਚੱਲੀ ਹੈ, ਇੱਕ ਦੋ ਦਿਨਾਂ ਦੇ ਵਿੱਚ ਦੁਬਾਰਾ ਫੇਰ ਮੀਟਿੰਗ ਰੱਖ ਰਹੇ ਹਾਂ।
Punjab ਵਿੱਚ ਆਮ ਆਦਮੀ ਪਾਰਟੀ ਦੇ ਆਗੂ Arvind Kejariwal ਦੀ ਆਉਣ ਵਾਲੀ ਰੈਲੀ ਨੂੰ ਲੈ ਕੇ ਪੂਰੀ ਤਰ੍ਹਾਂ ਨਾਲ ਸਰਗਰਮ ਨੇ। Bhagwant Mann ਵੀ ਇਸ ਸੰਬੰਧ ਦੇ ਵਿੱਚ ਸੰਗਰੂਰ ਵਿੱਚ ਲੋਕਾਂ ਨਾਲ ਮੁਲਾਕਾਤ ਕਰ ਰਹੇ ਸਨ। ਇਸ ਮੌਕੇ ਇੱਕ ਬਜ਼ੁਰਗ ਨੇ Bhagwant Mann ਨੂੰ ਇੱਕ ਬੋਤਲ ਭੇਂਟ ਕੀਤੀ। ਮੀਡੀਆ ਨੇ ਜਦੋਂ ਬਜ਼ੁਰਗ ਤੋਂ ਇਸ ਬੋਤਲ ਦੇ ਬਾਰੇ ਵਿੱਚ ਪੁੱਛਿਆ ਤਾਂ ਬਜ਼ੁਰਗ ਨੇ ਕਿਹਾ ਕਿ ਉਹਨਾਂ ਨੇ Bhagwant Mann ਨੂੰ ਦੇਸੀ ਘਿਓ ਦੀ ਬੋਤਲ ਭੇਂਟ ਕੀਤੀ ਹੈ ਤਾਂ ਜੋ ਉਹ ਤਕੜੇ ਹੋ ਕੇ ਚੋਣ ਦਾ ਪ੍ਰਚਾਰ ਕਰ ਸਕਣ। ਇਸ ਬਾਰੇ ਕੀ ਕਿਹਾ Bhagwant Mann ਤੇ ਬੋਤਲ ਭੇਂਟ ਕਰਨ ਵਾਲੇ ਬਜ਼ੁਰਗ ਨੇ, ਆਓ ਦੇਖਦੇ ਹਾਂ।
ਤੇ ਲੋਕਾਂ ਦਾ ਪਿਆਰ ਪਹਿਲਾਂ ਵੀ ਸੀ, ਅੱਜ ਵੀ ਖੜਾ। 14 ਚ ਵੀ, 17 ਚ ਵੀ, ਸਰਪੰਚੀ ਚ ਵੀ ਬੜਾ ਪਿਆਰ ਮਿਲਿਆ ਔਰ ਲੋਕ ਵੀ ਚਾਹੁੰਦੇ ਨੇ ਕਿ ਬਦਲਾਅ ਹੋਣਾ ਚਾਹੀਦਾ। ਸੋ ਉਸੇ ਸਿਲਸਿਲੇ 'ਚ ਅਸੀਂ ਅੱਜ ਇੱਥੇ ਆਏ ਹਾਂ। 20 ਤਰੀਕ ਨੂੰ ਰੈਲੀ ਹੈ, ਉਹਦੇ ਵਾਸਤੇ ਵੀ ਇਹਨਾਂ ਨੂੰ ਕਹਿਣਾ ਆ ਕਿ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਕਿਰਪਾ ਕਰਕੇ ਬਰਨਾਲੇ ਪਹੁੰਚੋ।
ਕਰਤਾਰਪੁਰ ਕੋਰੀਡੋਰ ਨੂੰ ਲੈ ਕੇ 15 ਤਰੀਕ ਨੂੰ ਸੈਂਟਰ ਨੇ ਮੀਟਿੰਗ ਰੱਖੀ ਹੈ, ਇਹਦੇ ਬਾਰੇ?
ਦੇਖੋ, ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਉੱਥੇ ਗੁਰੂ ਸਾਹਿਬ ਨੇ ਆਪਣੇ ਆਖਰੀ ਸਾਲ ਬਿਤਾਏ ਨੇ। ਇਹਦੇ ਤੇ ਇਹ ਨਾ ਕਰੋ ਕਿ ਇਹ ਮੈਂ ਬਣਾਇਆ ਜਾਂ ਇਹਨੇ ਤੈਂ ਬਣਾਇਆ। ਸੋ ਮੈਂ ਤੈਂ ਦੀ ਰਾਜਨੀਤੀ ਜਿਹੜੀ ਹੈ ਕੋਰੀਡੋਰ ਤੇ ਨਹੀਂ ਹੋਣੀ ਚਾਹੀਦੀ। ਹਾਂ, ਟਕਸਾਲੀ ਅਕਾਲੀ ਦਲ ਨਾਲ ਸਾਡੀ ਗੱਲ ਹੋਈ ਹੈ, ਮੈਂ ਗਿਆ ਸੀ, ਬ੍ਰਹਮਪੁਰਾ ਸਾਹਿਬ ਨਾਲ ਮੀਟਿੰਗ ਹੋਈ ਹੈ ਕਿ ਅਕਾਲੀਆਂ ਤੇ ਕਾਂਗਰਸ ਨੂੰ ਕਿਵੇਂ ਹਰਾ ਸਕਦੇ ਆ।
ਅਕਾਲੀਆਂ ਨਾਲ ਤੁਹਾਡੀ ਮੀਟਿੰਗ
ਜੇ ਇਕੱਠੇ ਹੋਣ ਨਾਲ ਕੋਈ ਫਰਕ ਪੈਂਦਾ ਤਾਂ ਉਹ ਮੇਰੇ ਖਿਆਲ 'ਚ ਕੋਈ ਮਾੜੀ ਗੱਲ ਨਹੀਂ।
ਕੀ ਕੋਈ ਪੋਜ਼ਿਟਿਵ ਉਹਦਾ ਨਤੀਜਾ ਮਿਲਿਆ?
ਹਾਂ, ਉਹ ਤਾਂ ਉਹ ਦੱਸਣਗੇ, ਉਹਨਾਂ ਨੇ ਅਜੇ ਕੋਰ ਕਮੇਟੀ ਦੀ ਆਪਦੀ ਮੀਟਿੰਗ।
Khaira ਸਾਹਿਬ ਵੀ ਜਾ ਕੇ ਆਏ ਨੇ ਜੀ ਕੱਲ੍ਹ।
ਹਰੇਕ ਨੂੰ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ।
ਜੀ। Khaira ਸਾਹਿਬ ਦੀ ਪਾਰਟੀ ਬਾਰੇ ਕੀ ਕਹੋਗੇ? ਉਹਨਾਂ ਨੇ ਨਵੀਂ ਪਾਰਟੀ ਬਣਾਈ।
ਸਾਡੀ ਪਾਰਟੀ 'ਚ ਫੁੱਟ ਪਾ ਕੇ ਆਪਦੀ ਪਾਰਟੀ ਦਾ ਨਾਂ ਰੱਖਿਆ ਏਕਤਾ ਪਾਰਟੀ। ਅੱਜ ਬਜ਼ੁਰਗ ਆਏ ਨੇ, ਉਹਨਾਂ ਨੇ ਇੱਕ ਦੇਸੀ ਗਾਂ ਦਾ ਜਿਹੜਾ ਦੁੱਧ ਹੈ ਉਹਦਾ ਬਣਾਇਆ ਹੋਇਆ ਘਿਓ ਦਿੱਤਾ ਤੇ ਅਸੀਂ ਮਾਨ ਸਤਿਕਾਰ ਨਾਲ ਉਹਨਾਂ ਦਾ ਐਕਸੈਪਟ ਕੀਤਾ ਹੈ, ਸਵੀਕਾਰ ਕੀਤਾ। ਤੇ ਇੱਥੋਂ ਸਿੱਧ ਹੁੰਦਾ ਕਿ ਐਵੇਂ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਗੱਲਾਂ ਕਰਦੀਆਂ ਨੇ, ਕੂੜ ਪ੍ਰਚਾਰ ਕਰਦੀਆਂ। ਸੋ ਲੋਕਾਂ ਨੂੰ ਉਹਨਾਂ ਨੇ ਇਹ ਵੀ ਕਿਹਾ ਨਾਲ ਕਿ ਪੁੱਤ ਤਕੜਾ ਹੋ ਜਾ, 2019 ਚ ਵੀ ਤੇਰੇ ਨਾਲ ਹੀ ਆ।
ਕਾਂਗਰਸੀ ਵਿਧਾਇਕ ਕੁਲਬੀਰ Singh ਜ਼ੀਰਾ ਦੁਆਰਾ ਪੁਲਿਸ ਅਧਿਕਾਰੀਆਂ ਤੇ ਲਗਾਏ ਨਸ਼ੇ ਦੇ ਇਲਜ਼ਾਮਾਂ ਤੋਂ ਬਾਅਦ Punjab ਕਾਂਗਰਸ ਦੇ ਬੁਲਾਰੇ ਰਾਜਕੁਮਾਰ ਵੇਰਕਾ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੁਲਬੀਰ Singh ਜ਼ੀਰਾ ਦੁਆਰਾ ਲਗਾਏ ਗਏ ਇਲਜ਼ਾਮਾਂ ਦੀ ਜਾਂਚ ਹੋਵੇਗੀ ਅਤੇ ਉਹਨਾਂ ਨੇ ਕਿਹਾ ਕਿ ਕੁਲਬੀਰ Singh ਜ਼ੀਰਾ ਦੁਆਰਾ ਲਗਾਏ ਗਏ ਇਲਜ਼ਾਮਾਂ ਦੀ ਪੂਰੀ ਜਾਂਚ ਹੋਵੇਗੀ ਅਤੇ ਉਹਨਾਂ ਨੂੰ ਆਪਣਾ ਪੱਖ ਰੱਖਣ ਦਾ ਪੂਰਾ ਮੌਕਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਪੁਲਿਸ ਅਧਿਕਾਰੀਆਂ ਤੋਂ ਵੀ ਇਸ ਸੰਬੰਧ ਦੇ ਵਿੱਚ ਪੁੱਛਗਿੱਛ ਕੀਤੀ ਜਾ ਸਕਦੀ ਹੈ।
ਦੇਖੋ, ਜੀਰਾ ਸਾਹਿਬ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ, ਉਹਨਾਂ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ ਹੈ ਔਰ ਇਸ ਦਾ ਮਤਲਬ ਇਹ ਨਹੀਂ ਕਿ ਜੀਰਾ ਸਾਹਿਬ ਦੀ ਗੱਲ ਨਹੀਂ ਸੁਣੀ ਜਾਏਗੀ, ਕਿਉਂਕਿ 1.5 ਲੱਖ ਲੋਕਾਂ ਦਾ ਉਹ ਨੁਮਾਇੰਦਾ ਹੈ, ਉਸ ਨੂੰ ਵੀ ਪੂਰਾ ਮੌਕਾ ਦਿੱਤਾ ਜਾਏਗਾ ਕਿ ਉਹ ਆਪਣੀ ਗੱਲ ਸਾਹਮਣੇ ਰੱਖੇ ਔਰ ਉਸ ਦੀ ਸਾਰੀ ਗੱਲ ਦੀ ਜਾਂਚ ਕੀਤੀ ਜਾਏਗੀ। ਔਰ ਅਗਰ ਕਿਸੇ ਅਧਿਕਾਰੀ ਕਿਸੇ ਵੀ ਕੰਮ 'ਚ ਸ਼ਮਲਿਤ ਪਾਇਆ ਜਾਂਦਾ ਹੈ ਤੇ ਐਮਐਲਏ ਦੀ ਗੱਲ ਦੇ ਉੱਪਰ ਬਿਲਕੁਲ ਕਾਰਵਾਈ ਹੋਏਗੀ, ਅਸਰ ਵੀ ਹੋਏਗਾ ਔਰ ਐਮਐਲਏ ਨੇ ਜੋ ਕਿਹਾ ਉਸ ਤੇ ਵੀ ਜਾਂਚ ਹੋਏਗੀ।
ਕਾਂਗਰਸੀ ਵਿਧਾਇਕ ਕੁਲਬੀਰ Singh ਜ਼ੀਰਾ ਦੁਆਰਾ ਪੁਲਿਸ ਅਧਿਕਾਰੀਆਂ ਤੇ ਨਸ਼ੇ ਦੇ ਕਥਿਤ ਇਲਜ਼ਾਮਾਂ ਤੋਂ ਬਾਅਦ Punjab ਦੀ ਸਿਆਸਤ ਗਰਮਾਈ ਹੋਈ ਹੈ। ਵੱਖੋ ਵੱਖਰੇ ਸਿਆਸੀ ਧਿਰਾਂ ਦੇ ਲੀਡਰ ਇਸ ਬਾਰੇ ਆਪਣੇ ਬਿਆਨ ਦੇ ਰਹੇ ਨੇ। ਕੀ ਕਿਹਾ ਵੱਖੋ ਵੱਖਰੇ ਲੀਡਰਾਂ ਨੇ ਕੁਲਬੀਰ Singh ਜ਼ੀਰਾ ਦੇ ਇਸ ਬਿਆਨ ਬਾਰੇ, ਆਓ ਸੁਣਦੇ ਹਾਂ।
ਦੇਖੋ, ਅੱਜ ਜਿੰਨੇ ਵੀ ਪਾਰਟੀ ਦੇ ਵਿੰਗ ਨੇ, ਚਾਹੇ ਯੂਥ ਦਾ ਹੈ, ਚਾਹੇ ਕਿਸਾਨ ਦਾ ਹੈ, ਐਸਸੀ ਦਾ ਹੈ, ਬੀਸੀ ਦਾ ਹੈ, ਉਹਨਾਂ ਸਾਰਿਆਂ ਦੀ ਜਾਖੜ ਸਾਹਿਬ ਨੇ ਮੀਟਿੰਗ ਬੁਲਾਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਆ ਰਹੀਆਂ ਨੇ ਤੇ ਉਹਦੇ ਬਾਰੇ ਆਪੋ ਆਪਣੀ ਜਿਹੜੀ ਰਾਏ ਸਾਰੇ ਦਿਓ। ਤੇ ਉਹ ਅਸੀਂ ਸਾਰੇ ਜੋ ਆਪੋ ਆਪਣੇ ਸੁਝਾਅ ਸੀ, ਉਹ ਸਾਰੇ ਪਾਰਟੀ ਪ੍ਰਧਾਨ ਜਾਖੜ ਸਾਹਿਬ ਨੂੰ ਦਿੱਤੇ।
ਕਿ ਕੁਲਬੀਰ Singh ਜੀਰਾ ਦੇ ਮੁੱਦੇ
ਇਸ ਮੁੱਦੇ ਤੇ ਕੋਈ ਗੱਲ ਨਹੀਂ ਹੋਈ, ਕੋਈ ਚਰਚਾ ਨਹੀਂ ਹੋਈ। ਇਹ ਤਾਂ ਸੈੱਲਾਂ ਦੀ ਮੀਟਿੰਗ ਸੀ, ਸੈੱਲਾਂ ਬਾਰੇ ਗੱਲ ਹੋਈ।
ਲੇਕਿਨ ਕਿਆ ਤੁਸੀਂ ਆਪਣੇ ਲੈਵਲ ਤੇ ਕੋਈ ਚਰਚਾ ਕਰਨ ਦਾ ਪ੍ਰਯਾਸ?
ਨਹੀਂ, ਕੋਈ ਚਰਚਾ ਕਰਨ ਦਾ ਨਹੀਂ, ਕੋਈ ਗੰਭੀਰ ਨਹੀਂ, ਕੋਈ ਇਸ਼ੂ ਨਹੀਂ ਤੇ ਅਸੀਂ ਕੋਈ ਇਸ ਗੱਲ ਤੇ ਚਰਚਾ ਨਹੀਂ ਕੀਤੀ। ਪਾਰਟੀ ਨੇ ਉਹਨੂੰ ਨੋਟਿਸ ਕੀਤਾ ਤੇ ਉਹ ਪਾਰਟੀ ਨੂੰ ਜਵਾਬ ਦੇਵੇਗਾ।
ਕੁਲਬੀਰ Singh ਜੀਰਾ 25,000 ਤੇ ਜਿੱਤਿਆ ਹੋਇਆ ਵਿਧਾਇਕ ਹੈ, 2 ਲੱਖ ਬੰਦਿਆਂ ਦੀ ਆਵਾਜ਼ ਹੈ। ਅਗਰ ਕੋਈ ਉਹਦੇ ਮਨ ਦੇ ਵਿੱਚ ਕੋਈ ਐਸਾ ਉਹ ਹੈਗਾ, ਉਹਨੂੰ ਦੂਰ ਕਰ ਦਿਆਂਗੇ, ਠੀਕ ਹੈ ਕਿ ਨਹੀਂ? ਔਰ ਜਾਖੜ ਸਾਹਿਬ ਨੇ ਉਹਨੂੰ ਬੁਲਾਇਆ, ਉਹ ਆਪਣਾ ਕਾਜ਼ ਐਕਸਪਲੇਨ ਕਰੂਗਾ। ਇਹਦਾ ਮਤਲਬ ਇਹ ਨਹੀਂ ਹੈ ਕਿ ਕੁਲਬੀਰ Singh ਜੀਰਾ ਕੋਈ ਬਾਗੀ ਹੈ ਜਾਂ ਹੈ, ਬਿਲਕੁਲ ਗਲਤ ਗੱਲ। ਉਹ ਬਿਲਕੁਲ ਕੋਈ ਇਹੋ ਜਿਹਾ ਬਾਗੀ ਬੁਗੀ ਨਹੀਂ ਹੈ, ਬੜਾ ਸ਼ਾਨਦਾਰ ਮੁੰਡਾ ਹੈ, ਕਾਂਗਰਸ ਦਾ ਮਾਣ ਹੈ, ਸਨਮਾਨ ਹੈ। ਇਸ ਕਰਕੇ ਉਹ ਆਪਣਾ ਜਵਾਬ ਦਊਗਾ। ਔਰ ਜਾਖੜ ਸਾਹਿਬ, ਸੀਐਮ ਸਾਹਿਬ, ਇਹ ਵੱਡੇ ਵਡੇਰੇ ਨੇ ਉਹਨਾਂ ਦੇ, ਸਮਝੇ ਨਹੀਂ? ਵੱਡੇ ਵਡੇਰੇ ਰਾਹ ਦਿਖਾਉਂਦੇ ਹੁੰਦੇ ਨੇ, ਦਿਸ਼ਾ ਦਿਖਾਉਂਦੇ ਹੁੰਦੇ ਨੇ। ਜੇ ਕੋਈ ਮਾੜੀ ਮੋਟੀ ਗੱਲ ਅਸੀਂ ਕਰਨੀ ਹੋਊਗੀ ਤੇ ਬੰਦ ਦਰਵਾਜ਼ਿਆਂ ਦੇ ਵਿੱਚ ਕਰਾਂਗੇ, ਪ੍ਰੈਸ ਦੇ ਥਰੂ ਨਹੀਂ ਕਰਾਂਗੇ।
ਲੋਕ ਇਨਸਾਫ ਪਾਰਟੀ ਅਤੇ ਕਾਂਗਰਸ ਪਾਰਟੀ ਦੁਆਰਾ ਮਾਘੀ ਮੇਲੇ ਤੇ ਸਿਆਸੀ ਕਾਨਫਰੰਸ ਨਾ ਕਰਨ ਦੀ ਅਪੀਲ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਦੁਆਰਾ ਮੁਕਤਸਰ ਵਿਖੇ ਮਾਘੀ ਮੇਲੇ ਤੇ ਸਿਆਸੀ ਕਾਨਫਰੰਸ ਕੀਤੀ ਗਈ। ਇਸ ਕਾਨਫਰੰਸ ਨੂੰ ਸੰਬੋਧਿਤ ਕਰਦੇ ਹੋਏ ਸਾਬਕਾ ਮੁੱਖ ਮੰਤਰੀ Parkash Singh Badal ਨੇ ਜਿੱਥੇ ਅਕਾਲੀ ਦਲ ਦੀਆਂ ਇਤਿਹਾਸਿਕ ਉਪਲਬਧੀਆਂ ਨੂੰ ਗਿਣਾਇਆ, ਉੱਥੇ ਹੀ 1984 ਦੇ ਸਾਕੇ ਲਈ ਕਾਂਗਰਸ ਦੀ ਸਰਕਾਰ ਨੂੰ ਜ਼ਿੰਮੇਵਾਰ ਵੀ ਠਹਿਰਾਇਆ।
ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਸੀਂ ਬਾਦਲਾਂ ਦਾ ਕਬਜ਼ਾ ਹਟਾਵਾਂਗੇ। ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਦੱਸਣਾ ਚਾਹਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋਈ ਬਾਦਲਾਂ ਦਾ ਜਾਂ Badal ਪਰਿਵਾਰ ਦਾ ਕਬਜ਼ਾ ਨਹੀਂ।
ਸਿੱਖ ਕੌਮ ਦਾ ਉੱਥੇ ਮੈਨੇਜਮੈਂਟ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ, ਕਿਸੇ ਨਾਲ ਇੰਤਕਾਲ ਨਹੀਂ ਹੋਇਆ। ਜਿਵੇਂ ਦੇਸ਼ ਵਿੱਚ ਹਰ 5 ਸਾਲ ਬਾਅਦ ਵੋਟਾਂ ਪੈਂਦੀਆਂ, ਇਲੈਕਸ਼ਨ ਕਮਿਸ਼ਨ, ਸੈਂਟਰ ਦੀ ਇਲੈਕਸ਼ਨ ਕਮਿਸ਼ਨ ਤੁਹਾਡੀਆਂ ਵੋਟਾਂ ਬਣਾਉਂਦਾ ਤੇ ਉਹਦੇ ਬਾਅਦ ਤੁਸੀਂ ਵੋਟਾਂ ਪਾਉਨੇ ਹੋ। ਹਰ 5 ਸਾਲ ਜਦੋਂ ਵੋਟਾਂ ਪਾਉਣੇ ਹੋ, ਤੁਸੀਂ ਆਪਣਾ ਮੁੱਖ ਮੰਤਰੀ ਚੁਣਦੇ ਹੋ, ਤੁਸੀਂ ਆਪਣਾ ਪ੍ਰਧਾਨ ਮੰਤਰੀ ਚੁਣਦੇ ਹੋ। ਜੇ ਲਗਾਤਾਰ ਦੇਸ਼ ਦੀ ਜਨਤਾ ਕਿਸੇ ਨੂੰ ਪਸੰਦ ਕਰੇ ਤੇ ਬਾਰ-ਬਾਰ ਉਹਨੂੰ ਜਿਤਾਏ, ਉਸ ਲੀਡਰ ਦਾ ਕਬਜ਼ਾ ਨਹੀਂ ਹੋ ਜਾਂਦਾ, ਆ ਜਨਤਾ ਦਾ ਫੈਸਲਾ ਹੁੰਦਾ ਹੈ।
ਮਾਘੀ ਮੇਲੇ ਤੇ Parkash Singh Badal ਦੇ ਸੰਬੋਧਨ ਤੋਂ ਬਾਅਦ Punjab ਦੇ ਸਾਬਕਾ ਉਪ ਮੁੱਖ ਮੰਤਰੀ Sukhbir Singh Badal ਨੇ ਲੋਕਾਂ ਨੂੰ ਸੰਬੋਧਿਤ ਕੀਤਾ। ਇਸ ਮੌਕੇ ਉਹਨਾਂ ਨੇ ਐਸਜੀਪੀਸੀ ਦੀਆਂ ਚੋਣਾਂ ਬਾਰੇ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਐਸਜੀਪੀਸੀ ਦੀਆਂ ਚੋਣਾਂ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਹੁੰਦੀਆਂ ਨੇ ਅਤੇ ਵਿਰੋਧੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਐਸਜੀਪੀਸੀ ਤੇ ਇੱਕ ਪਰਿਵਾਰ ਦਾ ਕਬਜ਼ਾ ਹੈ, ਜੋ ਕਿ ਬਿਲਕੁਲ ਗਲਤ ਹੈ। ਇਸ ਦੇ ਨਾਲ ਹੀ Sukhbir Singh Badal ਨੇ ਨਵੀਆਂ ਪਾਰਟੀਆਂ ਬਣਾਉਣ ਵਾਲੇ ਆਗੂਆਂ ਨੂੰ ਖੁੱਡਾਂ ਵਿੱਚੋਂ ਨਿਕਲੇ ਲੋਕ ਵੀ ਦੱਸਿਆ।
ਆਪਣੇ ਦੇਸ਼ ਦੀ ਸਰਕਾਰ ਜਿਹਨੂੰ ਬਣਾਉਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਤੁਸੀਂ ਪਾਇਆ, ਉਹਨੇ ਸਾਡੇ ਤੇ ਜ਼ੁਲਮ ਕੀਤੇ, ਧਾਰਮਿਕ ਤੌਰ ਤੇ, ਸਿਆਸੀ ਤੌਰ ਤੇ, ਆਰਥਿਕ ਤੌਰ ਤੇ। ਗੱਲਾਂ ਦੁਹਰਾਉਣੀਆਂ ਹੀ ਪੈਂਦੀਆਂ। ਕਾਂਗਰਸ ਦੀ ਸਰਕਾਰ ਨੇ ਸਿੱਖਾਂ ਦੇ ਨਹੀਂ ਬਲਕਿ ਮਨੁੱਖਤਾ ਦੇ ਸਭ ਤੋਂ ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਤੁਸੀਂ ਸਾਰੇ ਦੁਨੀਆ ਦਾ ਇਤਿਹਾਸ ਵੇਖ ਲਓ, ਕਦੇ ਇੱਕ ਸਰਕਾਰ ਨੇ ਧਰਮ ਸਥਾਨਾਂ ਤੇ ਹਮਲਾ ਨਹੀਂ ਕੀਤਾ। ਸਮਾਂ ਜੇ ਦੋ ਮੁਲਕਾਂ ਦੇ ਨਾਲ ਲੜਾਈ ਹੁੰਦੀ ਆਪਸ ਦੀ, ਉੱਥੇ ਉਹਨਾਂ ਦੀਆਂ ਫੌਜਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਕਿਸੇ ਧਰਮ ਸਥਾਨ ਤੇ ਬੰਬ ਨਹੀਂ ਸਿੱਟਣਾ, ਕਿਸੇ ਹਸਪਤਾਲ ਤੇ ਨਹੀਂ ਸਿੱਟਣਾ, ਕਿਸੇ ਸਕੂਲ ਤੇ ਨਹੀਂ ਸਿੱਟਣਾ। ਪਰ ਦੁਨੀਆ ਵਿੱਚ ਪਹਿਲੀ ਇੰਦਰਾ ਗਾਂਧੀ ਦੀ ਸਰਕਾਰ ਆਈ ਹੈ ਜਿਹਨੇ ਸਿੱਧਾ ਤੋਪਾਂ ਭੇਜੀਆਂ, ਹਰਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾਇਆ।
All India Sikh Student Federation ਦੇ ਪ੍ਰਧਾਨ ਕਰਨੈਲ Singh ਪੀਰ ਮੁਹੰਮਦ ਟਕਸਾਲੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਹੋਇਆਂ ਕਰਨੈਲ Singh ਪੀਰ ਮੁਹੰਮਦ ਨੇ ਟਕਸਾਲੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਬਿਨਾਂ ਕਿਸੇ ਕੁਰਸੀ ਦੇ ਲਾਲਚ ਤੋਂ ਕੌਮੀ ਜਜ਼ਬੇ ਦੇ ਨਾਲ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਆਓ ਸੁਣਦੇ ਹਾਂ ਇਸ ਬਾਬਤ ਕਰਨੈਲ Singh ਪੀਰ ਮੁਹੰਮਦ ਤੇ ਟਕਸਾਲੀ ਆਗੂ ਸੇਵਾ Singh ਸੇਖਵਾਂ ਨੇ ਕੀ ਕਿਹਾ।
ਲੰਮੇ ਸਮੇਂ ਤੋਂ ਬਾਅਦ ਇਹ ਜਿਹੜਾ ਫੈਸਲਾ ਕੀਤਾ ਹੈ, ਇਹ ਬੜੀ ਸੋਚ ਵਿਚਾਰ ਤੋਂ, ਕਿਸੇ ਅਹੁਦੇ ਵਾਸਤੇ ਨਹੀਂ, ਕਿਸੇ ਹੋਰ ਮਸਲੇ ਵਾਸਤੇ ਨਹੀਂ। ਇੱਥੇ ਅੱਜ ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਬਣਦੀਆਂ ਨੇ, ਉਹਨਾਂ ਪਾਰਟੀਆਂ ਦੇ ਵਿੱਚ ਲਗਾਤਾਰ ਲੋਕ ਸੋਚਦੇ ਨੇ, ਵਿਚਾਰਦੇ ਨੇ ਕਿ ਸਾਨੂੰ ਕੀ ਹਾਸਲ ਹੋਵੇਗਾ। ਸੋ ਸਾਡੇ ਸਾਹਮਣੇ ਕੌਮੀ ਜਜ਼ਬਾ ਹੈ, ਸਾਡੇ ਸਾਹਮਣੇ ਇੱਕ ਇਸ ਤਰ੍ਹਾਂ ਦਾ ਪ੍ਰਭਾਵ ਹੈ ਕਿ ਅਸੀਂ ਆਪਣੀ ਇਸ ਪਾਰਟੀ ਨੂੰ, ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਸਾਡੇ ਪੁਰਖਿਆਂ ਨੇ ਸਿਰਜਿਆ ਔਰ ਜਿਨ੍ਹਾਂ ਦੇ ਵਿੱਚ ਜਥੇਦਾਰ ਬ੍ਰਹਮਪੁਰਾ ਵਰਗੇ, ਜਥੇਦਾਰ ਸੇਖਵਾਂ ਵਰਗੇ, ਡਾਕਟਰ ਅਜਨਾਲਾ ਵਰਗੇ, ਜਿਨ੍ਹਾਂ ਸ਼ਖਸੀਅਤਾਂ ਦੇ ਮੈਂ ਨਾਮ ਲਏ ਨੇ, ਇਹ ਵਿੱਚ ਅੱਜ ਅੱਗੇ ਆਏ ਨੇ। ਅਸੀਂ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਕਿਹਨੇ ਇਲੈਕਸ਼ਨ ਕਿੱਥੋਂ ਲੜਨੀ ਆ, ਜਦੋਂ ਅਸੀਂ ਹਮ ਖਿਆਲ ਪਾਰਟੀਆਂ ਨਾਲ ਅਜੇ ਗੱਲਬਾਤ ਕਰ ਰਹੇ ਆ, ਜਿੱਥੇ ਜਿੱਥੇ ਜਿਹੜੀ ਪਾਰਟੀ ਕੋਲ ਵਧੀਆ ਉਮੀਦਵਾਰ ਹੋਊਗਾ, ਉਸ ਹਲਕੇ ਤੋਂ ਉਹਨੂੰ ਲੜਾਵਾਂਗੇ। ਲੇਕਿਨ ਇਹ ਫੈਸਲਾ ਜਿੱਦਣ ਸਾਡਾ ਅਲਾਇੰਸ ਬਾਕੀ ਪਾਰਟੀਆਂ ਨਾਲ ਹੋ ਜਾਊਗਾ, ਉਦੋਂ ਬਾਅਦ ਚ ਕਰਾਂਗੇ।
ਸ਼੍ਰੀ ਗੁਰੂ ਗੋਬਿੰਦ Singh ਜੀ ਦੇ Parkash ਪੁਰਬ ਦੇ ਮੌਕੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਆਕਰਸ਼ਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਨੂੰ ਮਿਲਿਆ। ਇਸ ਮੌਕੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਰਮੰਦਰ ਸਾਹਿਬ ਵਿਖੇ ਪਹੁੰਚ ਕੇ ਮੱਥਾ ਟੇਕਿਆ। ਸ਼ਰਧਾਲੂਆਂ ਨੇ ਮੋਮਬੱਤੀਆਂ ਜਗਾ ਕੇ ਦੀਪਮਾਲਾ ਕੀਤੀ।
ਅੱਜ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਹੈ ਜੀ। ਸਾਰੀ ਸੰਗਤਾਂ ਖੁਸ਼ੀਆਂ ਨਾਲ ਮਨਾ ਰਹੀਆਂ ਨੇ ਜੀ। ਸਾਰੇ ਧੰਨ ਧੰਨ ਭਾਗ ਨੇ ਜਿਹੜੇ ਇੱਥੇ ਗੁਰੂ ਸਾਹਿਬ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਆ।
ਇਸ ਸਥਾਨ ਤੇ ਆ ਕੇ ਸਾਰਿਆਂ ਦੀਆਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ। ਜੋ ਵੀ ਇਨਸਾਨ ਆਪਣੇ ਦਿਲ 'ਚ ਸ਼ਰਧਾ ਲੈ ਕੇ ਆਉਂਦਾ, ਭਾਵਨਾ ਲੈ ਕੇ ਆਉਂਦਾ, ਉਹਦੀ ਸ਼ਰਧਾ ਭਾਵਨਾ ਪਰਮੇਸ਼ਰ ਗੁਰੂ ਰਾਮਦਾਸ ਜੀ ਪੂਰੀ ਕਰਦੇ ਆ।
ਲੁਧਿਆਣਾ ਵਿਖੇ Punjab ਪੁਲਿਸ ਦੇ ਮੁਲਾਜ਼ਮਾਂ ਨੇ ਲੋਹੜੀ ਦਾ ਤਿਉਹਾਰ ਆਪਣੇ ਪਰਿਵਾਰਾਂ ਦੇ ਨਾਲ ਰਲ ਕੇ ਮਨਾਇਆ। ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਅਤੇ ਬੱਚਿਆਂ ਨੇ ਨੱਚ ਗਾ ਕੇ ਲੋਹੜੀ ਦੇ ਗੀਤ ਗਾਏ ਅਤੇ ਖੁਸ਼ੀਆਂ ਮਨਾਈਆਂ। ਇਸ ਮੌਕੇ ਪਹੁੰਚੇ ਲੁਧਿਆਣਾ ਪੁਲਿਸ ਕਮਿਸ਼ਨਰ ਸੁਖਚੈਨ Singh ਗਿੱਲ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਪੁਲਿਸ ਲਾਈਨ ਦੇ ਵਿੱਚ ਜਿਹੜੇ ਸਾਡੇ ਪੁਲਿਸ ਦੀਆਂ ਫੈਮਿਲੀਜ਼ ਰਹਿੰਦੀਆਂ, ਉਹਨਾਂ ਵਾਸਤੇ ਸਪੈਸ਼ਲੀ ਲੋਹੜੀ ਦਾ ਇੱਕ ਫੈਸਟੀਵਲ ਆਰਗੇਨਾਈਜ਼ ਕੀਤਾ ਗਿਆ ਵਾ, ਜਿਹਦੇ ਵਿੱਚ ਜਿਹੜਾ ਮੇਨ ਮਕਸਦ ਆ ਕਿ ਪਰਿਵਾਰਾਂ ਨੂੰ ਵੀ, ਕਿਉਂਕਿ ਪਰਿਵਾਰ ਵੀ ਜਿਹੜੇ ਆ ਸਾਡੇ ਜਿਹੜੇ ਆ ਉਹ ਵੀ ਹਰ ਦੁੱਖ ਸੁੱਖ ਦੇ ਵਿੱਚ ਨਾਲ ਹੁੰਦੇ ਆ।
ਪੁਲਿਸ ਵਾਲਿਆਂ ਦੇ, ਸਾਰਿਆਂ ਦੇ ਸਾਡੇ। ਸੋ ਉਸੇ ਇਵਜ ਦੇ ਵਿੱਚ ਹੀ ਇਹਨਾਂ ਨੂੰ ਵੀ ਇਨਵੋਲਵ ਕਰਨ ਵਾਸਤੇ ਇਸ ਫੈਸਟੀਵਲ ਦੇ ਵਿੱਚ ਪੁਲਿਸ ਲਾਈਨ 'ਚ ਆਰਗੇਨਾਈਜ਼ ਕੀਤਾ ਗਿਆ, ਜਿਹਦੇ 'ਚ ਬੱਚਿਆਂ ਵਾਸਤੇ ਅਲੱਗ-ਅਲੱਗ ਆਈਟਮਸ ਆਰਗੇਨਾਈਜ਼ ਕੀਤੀਆਂ ਗਈਆਂ ਵਾ, ਪਤੰਗ ਦਾ ਵੀ ਅਰੇਂਜਮੈਂਟ ਕੀਤਾ ਗਿਆ ਵਾ, ਉਸ ਤੋਂ ਇਲਾਵਾ ਜਿਹੜਾ ਫਾਇਰ ਦਾ ਅਰੇਂਜਮੈਂਟ ਉਹ ਵੀ ਕੀਤਾ ਗਿਆ ਵਾ। ਸੋ ਇਹਦਾ ਮੇਨ ਮਕਸਦ ਜਿਹੜਾ ਇਹ ਹੈ ਕਿ ਪਰਿਵਾਰਾਂ ਨੂੰ ਜਿਹੜੇ ਦੁੱਖ ਸੁੱਖ 'ਚ ਹਰ ਮੂਵਮੈਂਟ ਦੇ ਸਾਡੇ ਨਾਲ ਹੁੰਦੇ ਆ, ਉਹਨਾਂ ਨੂੰ ਇਸ ਤਿਉਹਾਰ ਦੇ ਮੂਡ ਦੇ ਵਿੱਚ ਲੈ ਕੇ ਜਾਣਾ। ਔਰ ਲੋਹੜੀ ਜਿਹੜਾ ਵਾ Punjab ਦਾ ਬੜਾ ਇੱਕ ਪ੍ਰੋਮੀਨੈਂਟ ਫੈਸਟੀਵਲ ਆ, ਜਿਹੜਾ ਕਿ ਸਾਰੇ ਹੀ Punjab ਦੇ ਵਿੱਚ ਬਲਕਿ ਸਾਰੇ ਭਾਰਤ ਦੇ ਵਿੱਚ ਹੀ ਬੜੇ ਅੱਛੇ ਤਰੀਕੇ ਦੇ ਨਾਲ ਮਨਾਇਆ ਜਾਂਦਾ ਵਾ। ਸੋ ਮੈਂ ਅੱਜ ਦੇ ਇਸ ਦਿਨ ਦੇ ਉੱਤੇ ਸਾਰੇ ਹੀ ਸਾਡੇ ਜਿਹੜੇ ਪਰਿਵਾਰ ਹੈ ਪੁਲਿਸ ਦੇ, ਉਹਨਾਂ ਨੂੰ, ਸਾਰੇ ਲੁਧਿਆਣਾ ਨਿਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਔਰ ਸਾਰੇ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। Thank you.
ਉਧਰ ਪਟਿਆਲਾ ਵਿਖੇ ਅਧਿਆਪਕਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਅਧਿਆਪਕਾਂ ਨੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਪੁਲਿਸ ਦੁਆਰਾ ਰੋਕੇ ਜਾਣ ਤੇ ਅਧਿਆਪਕਾਂ ਨੇ ਜ਼ਮੀਨ ਤੇ ਹੀ ਧਰਨਾ ਲਾ ਦਿੱਤਾ। ਇਸ ਤੋਂ ਬਾਅਦ ਮੁੱਖ ਮੰਤਰੀ ਦੇ ਓਡੀਸੀ ਨੇ ਅਧਿਆਪਕਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਜਲਦ ਹੀ ਉਹਨਾਂ ਦੀ ਮੀਟਿੰਗ ਮੁੱਖ ਮੰਤਰੀ ਦੇ ਨਾਲ ਕਰਾਈ ਜਾਵੇਗੀ, ਜਿਸ ਤੋਂ ਬਾਅਦ ਅਧਿਆਪਕਾਂ ਨੇ ਆਪਣਾ ਧਰਨਾ ਚੁੱਕ ਲਿਆ।
Captain ਸਾਹਿਬ ਦੇ ਘਰੇ ਅਸੀਂ ਇੱਥੇ ਲੋਹੜੀ ਮੰਗਣ ਲਈ, ਅਨੀਤਾ, ਠੀਕ ਹੈ, ਅਸੀਂ ਇੱਥੇ ਲੋਹੜੀ ਮੰਗਣ ਲਈ ਆਏ ਸੀਗੇ ਤੇ ਅਸੀਂ ਬੜੇ ਆਰਾਮ ਨਾਲ ਅਸੀਂ ਇੱਧਰ ਆ ਰਹੇ ਸੀਗੇ ਤਾਂ ਇਹਨਾਂ ਨੇ ਸਾਡੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਔਰ ਇੰਨੀ ਬੁਰੀ ਤਰੀਕੇ ਨਾਲ ਪਿੱਛੋਂ ਗੁੱਤ ਹੈ ਜਿਹੜੀ ਉਹ ਖਿੱਚੀ ਗਈ ਆ। ਦੇਖ ਲਓ ਵੀ ਮਤਲਬ ਬਾਲ ਵੀ ਸਾਡੇ ਹੱਥ, ਮੇਰੇ ਹੱਥ 'ਚ ਨੇਗੇ ਕਿ ਇੱਕਦਮ ਪਿੱਛੇ ਗਰਦਨ ਨੂੰ ਝਟਕਾ ਪਿਆ, ਜਦਕਿ ਅਸੀਂ ਬਿਲਕੁਲ ਸਾਡੇ ਹੱਥਾਂ ਦੇ ਵਿੱਚ ਕੁਝ ਨਹੀਂ ਸੀਗਾ, ਅਸੀਂ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਆ ਰਹੇ ਹਾਂ। ਇਹਦਾ ਕੋਈ ਤਰੀਕਾ ਨਹੀਂ ਹੁੰਦਾ, ਤੁਸੀਂ ਇੱਕ ਟੀਚਰਸ ਦੇ ਉੱਤੇ ਇੰਨੀ ਹੱਥਾਪਾਈ ਕਰ ਰਹੇ ਹੋਗੇ। ਅਸੀਂ ਤਾਂ ਕੋਈ ਇੱਥੇ ਐਕਸ਼ਨ ਕਰਨ ਨਹੀਂ ਆਏ ਜੀ।
ਜੀ, ਰਾਜਪੁਰਾ।
ਕੀ ਹੋਇਆ ਮੈਡਮ ਜੀ ਅੱਜ ਜਿਹੜਾ?
ਅੱਜ ਅਸੀਂ Captain ਦੀ ਕੋਠੀ ਵੱਲ ਵਧ ਰਹੇ ਸੀ, ਮਹਿਲਾਂ ਵੱਲ, ਲੋਹੜੀ ਮੰਗਣ ਵਾਸਤੇ। ਬਿਲਕੁਲ ਸ਼ਾਂਤਮਈ ਤਰੀਕੇ ਨਾਲ ਅਸੀਂ ਆ ਰਹੇ ਸੀਗੇ, ਲੇਕਿਨ ਇਹਨਾਂ ਨੇ ਸਾਨੂੰ ਉੱਥੇ ਬੈਰੀਕੇਡ ਤੇ ਰੋਕਣ ਦੀ ਕੋਸ਼ਿਸ਼ ਕੀਤੀ ਔਰ ਬਹੁਤ ਹੀ ਬੁਰੀ ਤਰੀਕੇ ਨਾਲ ਹੱਥੋਂ ਪਾਈ ਹੋਏ, ਸਾਡੇ ਵਾਲ ਵੂਲ ਸਭ ਦੇ ਖਿੱਚੇ। ਮੇਰੇ ਨਾਲ ਹੋਰ ਵੀ ਕਈ ਲੇਡੀ ਅਧਿਆਪਕ ਸੀਗੇ ਜਿਨ੍ਹਾਂ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਮੋਲੈਸਟ ਕਰਨ ਦੀ ਕੋਸ਼ਿਸ਼ ਕੀਤੀ, ਜਦ ਕਿ ਅਸੀਂ ਇੱਕ ਅਧਿਆਪਕ ਹਾਂ, ਅਸੀਂ ਕੋਈ ਟੈਰਰਿਸਟ ਨਹੀਂ ਹਾਂ, ਸਾਡੇ ਕੋਲ ਕੋਈ ਹਥਿਆਰ ਨਹੀਂ ਹੈ। ਅਸੀਂ ਆਪਣੀ ਮੰਗ ਰੱਖਣ ਲਈ ਆ ਰਹੇ ਹਾਂ, ਠੀਕ ਹੈ। ਅਸੀਂ ਲੋਹੜੀ ਮੰਗਣ ਲਈ ਆ ਰਹੇ। ਲੋਹੜੀ ਮੰਗਣਾ ਤਾਂ Punjab ਦਾ ਵੈਸੇ ਹੀ ਤਿਉਹਾਰ ਹੈ, ਹਰ ਕੋਈ ਲੋਹੜੀ ਮੰਗਣ ਆਉਂਦਾ ਹੈ, ਲੇਕਿਨ ਇਹਨਾਂ ਨੇ ਸਾਨੂੰ ਬਹੁਤ ਬੁਰੀ ਤਰੀਕੇ ਨਾਲ ਟਰੀਟ ਕੀਤਾ। Being a teacher, I think ਕਿ ਇਹ ਇਸ ਸਰਕਾਰ ਨੂੰ ਚਲਾਉਣ ਦੇ ਕਾਬਿਲ ਨਹੀਂ ਹੈ। ਸਾਡੇ Punjab ਦੇ ਲੋਕਾਂ ਨੂੰ ਅਪੀਲ ਹੈ ਕਿ ਇਹਨਾਂ ਨੂੰ ਮੁੱਧੜੇ ਮੂੰਹ ਡੇਗਣ ਤੇ ਅਸੀਂ ਆਪਣਾ ਪ੍ਰੋਟੈਸਟ ਐਵੇਂ ਹੀ ਜਾਰੀ ਰੱਖਾਂਗੇ। ਜੇ ਸਾਡੇ ਨਾਲ ਨਹੀਂ ਮੁਲਾਕਾਤ ਕੀਤੀ ਜਾਊਗੀ ਤਾਂ ਅਸੀਂ ਅਗਲੇ ਬੈਰੀਕੇਡ ਵੀ ਪੱਟਾਂਗੇ।
ਘਰਾਂ ਦੇ ਵਿੱਚ ਇਕੱਲੇ ਰਹਿੰਦੇ ਬਜ਼ੁਰਗਾਂ ਦੀ ਸੰਭਾਲ ਅਤੇ ਸੁਰੱਖਿਆ ਦੇ ਲਈ ਲੁਧਿਆਣਾ ਪੁਲਿਸ ਨੇ ਇੱਕ ਖਾਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਲੁਧਿਆਣਾ ਪੁਲਿਸ ਨੇ ਆਪਣੇ ਮੁਲਾਜ਼ਮਾਂ ਨੂੰ ਹੁਕਮ ਦਿੱਤੇ ਨੇ ਕਿ ਉਹ ਘਰਾਂ ਦੇ ਵਿੱਚ ਇਕੱਲੇ ਰਹਿੰਦੇ ਬਜ਼ੁਰਗਾਂ ਦੇ ਨਾਲ ਸੰਪਰਕ ਬਣਾ ਕੇ ਰੱਖਣ ਅਤੇ ਬਜ਼ੁਰਗਾਂ ਨੂੰ ਆਪਣੇ ਮੋਬਾਈਲ ਨੰਬਰ ਦੇਣ ਤਾਂ ਕਿ ਕਿਸੇ ਵੀ ਕਠਿਨਾਈ ਦੀ ਸਥਿਤੀ ਦੇ ਵਿੱਚ ਬਜ਼ੁਰਗ ਉਹਨਾਂ ਨੂੰ ਸਿੱਧਿਆਂ ਹੀ ਫੋਨ ਕਰਕੇ ਆਪਣੇ ਹਾਲਾਤਾਂ ਦੀ ਜਾਣਕਾਰੀ ਦੇ ਸਕਣ ਅਤੇ ਉਹਨਾਂ ਤੱਕ ਜਲਦ ਤੋਂ ਜਲਦ ਸਹਾਇਤਾ ਪਹੁੰਚਾਈ ਜਾ ਸਕੇ।
ਕਮਿਸ਼ਨਰੇਟ ਵੱਲੋਂ ਉਪਰਾਲਾ ਕੀਤਾ ਹੈ, ਐਲਡਰਸ ਕਨੈਕਟ ਕਰਕੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਵਾ, ਜਿਹਦੇ ਵਿੱਚ ਜਿਹੜਾ ਅੱਜ ਦਾ ਦਿਨ ਆ, ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਅਸੀਂ ਸਾਡੇ ਜਿੰਨੇ ਵੀ ਗਜ਼ਟਡ ਆਫੀਸਰਸ ਆ, 22 ਗਜ਼ਟਡ ਆਫੀਸਰ ਨੇ, ਉਹ ਹਰ ਗਜ਼ਟਡ ਆਫੀਸਰ ਦੋ ਸੀਨੀਅਰ ਸਿਟੀਜ਼ਨਸ ਦੀਆਂ ਫੈਮਿਲੀਜ਼ ਨੂੰ ਵਿਜ਼ਿਟ ਕਰੂਗਾ। ਇਸ ਤੋਂ ਇਲਾਵਾ ਹਰ ਥਾਣੇ ਦੇ ਵਿੱਚ 15 ਸੀਨੀਅਰ ਸਿਟੀਜ਼ਨਸ ਦੀਆਂ ਫੈਮਿਲੀਜ਼ ਨੂੰ ਆਇਡੈਂਟੀਫਾਈ ਕੀਤਾ ਗਿਆ, ਉਹ ਵਿਜ਼ਿਟ ਕਰਨਗੇ। ਸੋ ਅੱਜ ਕਰੀਬ ਅਸੀਂ 500 ਦੇ ਆਸ-ਪਾਸ ਜਿਹੜੇ ਸੀਨੀਅਰ ਸਿਟੀਜ਼ਨਸ ਆ, ਉਹਨਾਂ ਦੇ ਸਾਡੇ ਪੁਲਿਸ ਅਫੀਸ਼ੀਅਲਸ ਵਿਜ਼ਿਟ ਕਰਨਗੇ। ਔਰ CPRC ਸਾਡਾ ਜਿਹੜਾ ਆਲਰੇਡੀ ਬਣਿਆ ਹੋਇਆ ਵਾ ਪੁਲਿਸ ਦੇ ਵਿੱਚ, ਕਮਿਊਨਿਟੀ ਪੁਲਿਸ ਰਿਸੋਰਸ ਸੈਂਟਰ ਜਿਹੜਾ ਹੈ, ਉਹਦੇ ਜਿਹੜੇ ਇੰਚਾਰਜ CPRC ਆ, ਇੰਸਪੈਕਟਰ ਸਾਹਿਬ, ਉਹ ਕੰਮ ਕਰਨਗੇ ਐਜ਼ ਏ ਕੋਆਰਡੀਨੇਟਰ ਕਿ ਅੱਗੇ ਤੋਂ ਵੀ ਜਦੋਂ ਵੀ ਕੋਈ ਸੀਨੀਅਰ ਸਿਟੀਜ਼ਨ ਦੀ ਕੋਈ ਪ੍ਰੋਬਲਮ ਹੋਵੇ ਜਿਹੜੀ ਸਾਡੇ ਨੋਟਿਸ 'ਚ ਆਵੇ, ਉਹਨੂੰ ਪ੍ਰਾਇਓਰਟੀ ਤੇ ਹੱਲ ਕੀਤਾ ਜਾਵੇ।
ਬਾਕੀ ਪਹਾੜੀ ਖੇਤਰਾਂ ਦੇ ਨਾਲ-ਨਾਲ ਮਾਤਾ ਵੈਸ਼ਨੋ ਦੇਵੀ ਦਰਬਾਰ ਤੇ ਵੀ ਭਾਰੀ ਬਰਫ਼ਬਾਰੀ ਹੋਈ ਹੈ। ਇਸ ਦੇ ਨਾਲ ਮਾਤਾ ਵੈਸ਼ਨੋ ਦੇਵੀ ਦੇ ਨਾਲ ਲੱਗਦਾ ਤ੍ਰਿਕੁਟੀ ਪਰਬਤ ਵੀ ਬਰਫ਼ ਦੇ ਨਾਲ ਢਕਿਆ ਹੋਇਆ ਨਜ਼ਰ ਆ ਰਿਹਾ ਹੈ। ਇਸ ਮੌਕੇ ਸ਼ਰਧਾਲੂਆਂ ਨੇ ਬਰਫ਼ਬਾਰੀ ਦਾ ਆਨੰਦ ਲਿਆ। ਆਓ ਦੇਖਦੇ ਹਾਂ ਇਸ ਬਰਫ਼ਬਾਰੀ ਦੇ ਖੂਬਸੂਰਤ ਦ੍ਰਿਸ਼। ਰਾਸ਼ਟਰੀ ਬਾਲ ਵਿਕਾਸ ਅਤੇ ਮਹਿਲਾ ਵਿਕਾਸ ਮੰਤਰੀ ਮੇਨਕਾ ਗਾਂਧੀ ਮੋਹਾਲੀ ਪਹੁੰਚੇ। ਇਸ ਮੌਕੇ ਉਹਨਾਂ ਨੇ ਨਵੇਂ ਬਣੇ ਮਹਿਲਾ ਸਰਪੰਚਾਂ ਅਤੇ ਪੰਚਾਂ ਦੇ ਨਾਲ ਗੱਲਬਾਤ ਕੀਤੀ। ਨਾਲ ਹੀ ਉਹਨਾਂ ਨੇ ਨਵੇਂ ਬਣੇ ਮਹਿਲਾ ਸਰਪੰਚਾਂ ਅਤੇ ਪੰਚਾਂ ਨੂੰ ਸਲਾਹ ਦਿੱਤੀ ਕਿ ਉਹਨਾਂ ਨੂੰ ਮਰਦਾਂ ਦੇ ਪਿੱਛੇ ਰਹਿ ਕੇ ਕੰਮ ਨਹੀਂ ਕਰਨਾ ਚਾਹੀਦਾ, ਬਲਕਿ ਆਪਣੀ ਬੁੱਧੀ ਵਿਵੇਕ ਦੇ ਨਾਲ ਫੈਸਲੇ ਲੈਣੇ ਚਾਹੀਦੇ ਨੇ।
ये जो रीजनल सेंटर हमने बनाया है Punjab के लिए, इसमें हम लोग ट्रेनिंग देंगे आंगनवाड़ियों को प्री स्कूल एजुकेशन में। हम लोग ये सरपंचनियों को ट्रेनिंग देते हैं और उसके अलावा जो बच्चे हैं जो चैलेंज्ड हो, या तो स्पेशल नीड्स बच्चे हैं या तो जो बच्चे हैं जो फिट नहीं करते स्कूलों में, वायलेंट हैं या ADHD से मुसीबत है, वो यहाँ आएंगे और उनके साथ हमारे जो एक्सपर्ट्स हैं उनके साथ काम करते हैं। उसके अलावा हमारे पास यहाँ से टीम है जो गांव-गांव में जा करके कम्युनिटीज़ में काम करती है बच्चों की काबिलियत को बढ़ाने के लिए। So this is a very important addition and part of Punjab's growth, and I'm happy we've been able to provide it.
ਬੇਅਦਬੀ ਦੀਆਂ ਘਟਨਾਵਾਂ ਦੀ ਜਾਂਚ ਕਰਨ ਵਾਲੇ ਜਸਟਿਸ ਰਣਜੀਤ Singh ਆਪਣੇ ਪਿੰਡ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਪਿੰਡ ਵਿੱਚ ਨਵੇਂ ਚੁਣੇ ਪੰਚਾਂ ਅਤੇ ਸਰਪੰਚਾਂ ਨਾਲ ਮੁਲਾਕਾਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਬੇਅਦਬੀ ਦੇ ਸਾਰੇ ਮਾਮਲਿਆਂ ਦੀ ਜਾਂਚ ਕਰਨ ਵੇਲੇ ਉਹਨਾਂ ਨੇ ਸਾਰੇ ਬਿਆਨ ਕਲਮਬੱਧ ਕੀਤੇ ਸਨ, ਇਸੇ ਲਈ ਉਹਨਾਂ ਦੀ ਰਿਪੋਰਟ ਨੂੰ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਇੱਕ ਪੱਤਰਕਾਰ ਦੁਆਰਾ Sukhpal Khaira ਬਾਰੇ ਪੁੱਛੇ ਸਵਾਲ ਦਾ ਜਵਾਬ ਜਸਟਿਸ ਰਣਜੀਤ Singh ਨੇ ਕੀ ਦਿੱਤਾ, ਆਓ ਸੁਣਦੇ ਹਾਂ।
ਇਹ ਤਾਂ ਹੁਣ Khaira ਸਾਹਿਬ ਹੀ ਦੱਸ ਸਕਦੇ ਨੇ ਵੀ ਉਹ ਕੀ ਕਰ ਰਹੇ ਨੇ। ਮੈਂ ਤੇ ਆਪਣਾ ਕੰਮ ਕਰਕੇ ਖਤਮ ਕਰਕੇ ਆਪਣੀ ਰਿਪੋਰਟ ਦੇ ਦਿੱਤੀ ਹੈ। ਐਸੀ ਕੋਈ ਗੱਲ ਲੱਗਦੀ ਨਹੀਂ, ਕਿਉਂਕਿ ਇਸ ਤਰ੍ਹਾਂ ਹੈ ਕਿ ਜੋ ਵੀ ਮੈਂ ਅਖਬਾਰਾਂ 'ਚ ਦੇਖਿਆ, ਉਹ ਜਿਹੜੇ ਬੰਦਿਆਂ ਦਾ ਉਹਨਾਂ ਨੇ ਬਿਆਨ ਲਿਖਿਆ, ਉਹਨਾਂ ਦਾ ਬਿਆਨ ਪਹਿਲਾਂ ਵੀ ਲਿਖਿਆ ਗਿਆ ਹੈ ਤੇ ਉਹ ਤਾਂ
ਉਹਦੇ ਨਾਲ ਬਰਗਾੜੀ ਦੇ ਇਸ਼ੂ ਨਾਲ ਨਹੀਂ ਹੈ। ਉਹ ਮੇਰੇ ਖਿਆਲ ਉਹਨਾਂ ਦੀ ਕੋਈ ਆਪਣੀ ਗ੍ਰੀਵੈਂਸ ਨੇ, ਉਹਨਾਂ ਦਾ ਰੰਜਿਸ਼ ਹੈ ਕਿ ਉਹਨਾਂ ਨਾਲ ਪੁਲਿਸ ਨੇ ਜਾਸਤੀ ਕੀਤੀ ਸੀ, ਉਸ ਗੱਲ ਦੀ ਮੇਰਾ ਖਿਆਲ ਹੈ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ, ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।